ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਣੀ ਹੈਗੀ ਆ ਰਾਸ਼ਨ ਕਾਰਡ ਵਿੱਚ ਨਾਮ ਜੋੜਨ ਤੇ, ਕਿਉਂਕਿ ਬਹੁਤੇ ਲੋਕਾਂ ਦੇ ਜਿਹੜੇ ਰਾਸ਼ਨ ਕਾਰਡ ਬਣੇ ਹੋਏ ਆ, ਪਰ ਉਹਨਾਂ ਦੇ ਕਈ ਫੈਮਿਲੀ ਮੈਂਬਰਾਂ ਦੇ ਜਿਹੜੇ ਨਾਮ ਜੋੜਨ ਵਾਲੇ ਰਹਿੰਦੇ ਆ। ਤੇ ਬਹੁਤ ਟਾਈਮ ਹੋ ਗਿਆ ਜਿਹੜੇ ਉਹਨਾਂ ਦੇ ਨਾਮ ਜਿਹੜੇ ਨਹੀਂ ਜੁੜੇ ਵਿੱਚ, ਜਿਵੇਂ ਜਾਂ ਕਿਸੇ ਦੀ ਮੈਰਿਜ ਹੋਈ ਸੀਗੀ, ਉਹਨਾਂ ਦੇ ਫੈਮਿਲੀ ਮੈਂਬਰ ਨਵਾਂ ਆਇਆ ਸੀ, ਜਾਂ ਕਿਸੇ ਬੱਚੇ ਦਾ ਬਰਥ ਹੋਇਆ ਹੋਇਆ ਸੀ, ਉਸ ਦਾ ਜਿਹੜਾ ਨਾਮ ਜੋੜਨ ਵਾਲੇ ਰਹਿੰਦੇ ਸੀਗੇ। ਤੇ ਉਸੇ ਚੀਜ਼ ਨੂੰ ਲੈ ਕੇ ਸਰਕਾਰ ਨੇ ਜਿਹੜਾ ਆਪਣਾ ਐਪ ਦੇ ਰਾਹੀਂ ਨਾਮ ਜੋੜਨ ਦੀ ਜਿਹੜੀ ਆਪਸ਼ਨ ਖੋਲ੍ਹਤੀ ਆ। ਤੇ ਅੱਜ ਆਪਾਂ ਲਾਈਵ ਦੱਸਾਂਗੇ ਵੀ ਕਿਵੇਂ ਨਾਮ ਜੋੜਨਾ ਵਿੱਚ ਕਿਸੇ ਫੈਮਿਲੀ ਮੈਂਬਰ ਦਾ ਜਿਹੜਾ ਤੁਹਾਡਾ ਰਹਿੰਦਾ ਵਾ, ਜਿਹਦਾ ਨਾਮ ਨਹੀਂ ਹੈਗਾ ਰਾਸ਼ਨ ਕਾਰਡ ਦੇ ਵਿੱਚ। ਤੇ ਵੀਡੀਓ ਦੇ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਵੀਡੀਓ ਨਾਲ ਜੁੜੇ ਰਹੋ। ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਜੋ ਆਉਣ ਵਾਲਾ ਜਿਹੜਾ ਨਾ ਹਰ ਇੱਕ ਨੋਟੀਫਿਕੇਸ਼ਨ ਇਸ ਤਰ੍ਹਾਂ ਦੀ ਵੀਡੀਓ ਦਾ ਤੁਹਾਨੂੰ ਮਿਲਦਾ ਰਹੇ। ਤੇ ਚਲੋ ਚੱਲਦੇ ਹਾਂ ਮੋਬਾਈਲ ਦੀ ਸਕਰੀਨ ਤੇ, ਦੱਸਦੇ ਹਾਂ ਵੀ ਜਿਹੜਾ ਤੁਹਾਡਾ ਫੈਮਿਲੀ ਮੈਂਬਰ ਦਾ ਜਿਹੜਾ ਕਿਸੇ ਦਾ ਨਾਮ ਉਹ ਕਿਵੇਂ ਐਡ ਕਰਨਾ। ਜੀ, ਸਭ ਤੋਂ ਪਹਿਲਾਂ ਆਪਾਂ ਮੇਰਾ ਰਾਸ਼ਨ ਐਪ 'ਚ ਜਾਣਾ ਵਾ। ਜੇ ਐਪ ਤੁਹਾਡੇ ਕੋਲ ਨਹੀਂ ਹੈਗੀ ਇਹ, ਤਾਂ ਤੁਸੀਂ ਪਲੇ ਸਟੋਰ ਤੋਂ ਡਾਊਨਲੋਡ ਕਰ ਲੈਣੀ ਹੈ। ਇੱਥੇ ਆਪਾਂ ਬੈਨੀਫੀਸ਼ੀਅਰੀ ਯੂਜ਼ਰ, ਉੱਥੇ ਐਂਟਰ your Aadhaar number, ਜਿਹੜੇ ਤੁਹਾਡੇ ਪਹਿਲਾਂ ਰਾਸ਼ਨ ਕਾਰਡ ਦੇ ਵਿੱਚ ਕੋਈ ਮੈਂਬਰ ਐਡ ਆ ਜਿਹੜਾ, ਜਿਹੜੇ ਨਾਂ ਤੇ ਬਣੇ ਹੋਏ ਜਿਨ੍ਹਾਂ ਦੇ, ਉਹਨਾਂ ਵਿੱਚੋਂ ਕਿਸੇ ਵੀ ਇੱਕ ਮੈਂਬਰ ਦਾ ਤੁਸੀਂ ਜਿਹੜਾ ਆਧਾਰ ਨੰਬਰ ਉਹ ਐਂਟਰ ਕਰ ਲੈਣਾ। ਇੱਥੇ ਆਪਾਂ ਐਂਟਰ ਕਰ ਲੈਂਦੇ ਆ। ਆਧਾਰ ਨੰਬਰ ਐਂਟਰ ਕਰਨ ਤੋਂ ਬਾਅਦ ਆਪਾਂ ਕੈਪਚਾ ਕੋਡ ਜਿਹੜਾ ਸਾਈਡ ਤੇ ਦਿੱਤਾ ਹੋਇਆ ਉਹ ਫਿਲ ਕਰਾਂਗੇ ਇੱਥੇ। ਕੈਪਚਾ ਕੋਡ ਫਿਲ ਕਰਨ ਤੋਂ ਬਾਅਦ ਲੌਗ ਇਨ ਵਿਦ OTP ਉੱਤੇ ਓਕੇ ਕਰਨਾ। ਤੇ ਜਿਹੜਾ ਤੁਹਾਡਾ ਮੋਬਾਈਲ ਨੰਬਰ, ਜਿਹੜਾ ਆਧਾਰ ਕਾਰਡ ਨੰਬਰ ਆਪਾਂ ਭਰਿਆ, ਉਹਦੇ ਨਾਲ ਜਿਹੜਾ ਲਿੰਕ ਆ, ਉਹ ਤੇ ਇੱਕ OTP ਜਾਊਗਾ। ਉਹ OTP ਆਪਾਂ ਇੱਥੇ ਫਿਲ ਕਰਨਾ ਵਾ। ਆਪਾਂ ਐਂਟਰ ਕਰ ਲੈਂਦੇ ਹਾਂ ਇੱਥੇ। OTP fill ਕਰਨ ਤੋਂ ਬਾਅਦ ਵੈਰੀਫਾਈ ਉੱਤੇ ਓਕੇ ਕਰਾਂਗੇ। ਸਕਿਪ ਕਰ ਦੇਣਾ ਇੱਥੇ। ਸਕਿਪ ਆ ਲਿਖਿਆ ਉੱਪਰ, ਉਹਨੂੰ ਵੀ ਸਕਿਪ ਕਰ ਦੇਣਾ। ਇੱਥੇ ਦੇਖ ਸਕਦੇ ਹੋ ਤੁਸੀਂ, ਜਿਹੜਾ ਫੈਮਿਲੀ ਦਾ ਹੈੱਡ ਆ, ਉਹਦਾ ਨਾਮ ਆ ਚੁੱਕਿਆ ਉੱਪਰ, ਠੀਕ ਹੈ। ਤੁਸੀਂ ਆਧਾਰ ਕਾਰਡ ਕਿਸੇ ਦਾ ਵੀ ਫਿਲ ਕਰ ਸਕਦੇ ਹੋ ਇੱਥੇ, ਠੀਕ ਹੈ। ਉਹ ਹੈੱਡ ਦਾ ਜਿਹੜਾ ਨਾਂ ਐਂਡ ਹੋ ਗਿਆ, ਖੁੱਲ ਗਿਆ ਵਾ, ਉਹਦੇ ਨਾਲ ਆਪਣਾ ਉੱਪਰ ਡਿਟੇਲ ਆ ਗਈ ਸਾਰੀ, ਠੀਕ ਹੈ। ਹੁਣ ਆਪਾਂ ਇੱਥੇ ਕਰਨਾ ਕੀ ਹੈ ਵੀ ਫੈਮਿਲੀ ਜਿਹੜਾ ਮੈਂਬਰ ਆ, ਉਹਦਾ ਨਾਂ ਐਡ ਕਰਨਾ ਵਾ ਕਿਸੇ ਦਾ, ਠੀਕ ਹੈ। ਉਹਦੇ ਲਈ ਤੁਸੀਂ ਪਹਿਲਾਂ ਹੀ ਉੱਪਰ ਹੀ ਦਿੱਤਾ ਹੋਇਆ, ਕੁਐਸਚਨ ਮਾਰਕ ਵੀ ਉੱਪਰ ਲਿਖਿਆ ਹੋਇਆ ਵਾ, ਮੈਨੇਜ ਫੈਮਿਲੀ ਡਿਟੇਲਸ, ਠੀਕ ਹੈ। ਉੱਥੇ ਲਿਖਿਆ ਹੈ ਟੋਟਲ 3 ਮੈਂਬਰ। ਇੱਥੇ ਹੁਣ ਆਪਾਂ ਕਿਸੇ ਇੱਕ ਮੈਂਬਰ ਦਾ ਨਾਂ ਐਡ ਕਰਨਾ ਵਾ ਕਿਸੇ ਦਾ, ਠੀਕ ਆ। ਉਹ ਆਪਾਂ ਦੇਖਦੇ ਆ ਵੀ ਕਿਵੇਂ ਕਰਨਾ। ਇਹਦੇ ਉੱਤੇ ਓਕੇ ਕਰਨਾ ਵਾ।
ਦੇਖ ਸਕਦੇ ਹੋ ਤੁਸੀਂ, ਜਿਹੜੇ ਫੈਮਿਲੀ ਮੈਂਬਰ ਆ ਉਹਨਾਂ ਦੇ ਨਾਂ ਆ ਜਾਣਗੇ ਜਿਹੜੇ ਵਿੱਚ ਹੈਗੇ ਆ, ਠੀਕ ਹੈ। ਹੁਣ ਜਿਹੜਾ ਨਵਾਂ ਐਡ ਕਰਨਾ ਵਾ, ਇਹਦੇ ਚੋਂ ਜੇ ਤੁਸੀਂ ਹੱਥ ਨੀਚੇ ਰੈੱਡ ਲਾਈਨ ਜਿਹੜੀ ਸਾਈਡ ਤੇ ਦਿੱਤੀ ਹੈ, ਇਹ ਤੋਂ ਡਿਲੀਟ ਕਰਨਾ, ਡਿਲੀਟ ਵੀ ਕਰ ਸਕਦੇ ਹੋ, ਠੀਕ ਹੈ। ਕੁਝ ਵੀ ਕਰਨਾ ਆਪਾਂ ਇੱਥੇ ਕਰ ਸਕਦੇ ਹਾਂ। ਤੇ ਜੇ ਹੁਣ ਆਪਾਂ ਐਡ ਕਰਨਾ ਵਾ, ਐਡ ਕਰਨ ਲਈ ਉਹ ਉੱਪਰ ਦਿੱਤਾ ਹੋਇਆ, ਸਾਹਮਣੇ ਉੱਪਰ ਦੇਖ ਸਕਦੇ ਹੋ ਯੈਲੋ ਕਲਰ ਦਾ ਐਡ ਨਿਊ ਮੈਂਬਰ ਸਭ ਤੋਂ ਉੱਪਰ, ਉਹ ਤੇ ਆਪਾਂ ਕਲਿੱਕ ਕਰਾਂਗੇ। ਇਹ ਤੇ ਤੁਹਾਨੂੰ ਨੌ ਆਪਸ਼ਨਾਂ ਨੇ, ਨੌ ਆਪਸ਼ਨਾਂ ਤੁਸੀਂ ਕਲੀਅਰ ਕਰਨੀਆਂ ਨੇ। ਕਲੀਅਰ ਕਰਨ ਤੋਂ ਬਾਅਦ ਹੀ ਤੁਹਾਡਾ ਜਿਹੜਾ ਡਿਟੇਲ ਉਹ ਫਿਲ ਹੋਊਗੀ ਮੈਂਬਰ ਦੀ ਜਿਹੜੀ ਆਪਾਂ ਐਡ ਕਰਨਾ। ਸਭ ਤੋਂ ਪਹਿਲਾਂ ਉੱਤੇ ਦਿੱਤਾ ਹੋਇਆ ਜਿਹੜਾ ਨੇਮ ਆ, ਤੁਹਾਡਾ ਜਿਹੜੇ ਆਧਾਰ ਕਾਰਡ ਦੇ ਉੱਤੇ ਨਾਮ ਆ, ਜਿਹੜੇ ਨਿਊ ਮੈਂਬਰ ਦਾ ਆਪਾਂ ਨਾਂ ਐਡ ਕਰਨਾ, ਉਹ ਇੱਥੇ ਨਾਂ ਐਡ ਕਰਨਾ ਇੰਗਲਿਸ਼ ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਜੈਂਡਰ, ਮੇਲ ਫੀਮੇਲ, ਉਸ ਤੋਂ ਬਾਅਦ ਡੇਟ ਆਫ ਬਰਥ ਉਹਦੀ, ਉਸ ਤੋਂ ਬਾਅਦ ਏਜ ਉਹਨੇ ਆਪਣੇ ਆਪ ਹੀ ਚੱਕ ਲੈਣੀ ਹੈ ਜਦੋਂ ਡੇਟ ਆਫ ਬਰਥ ਤੁਸੀਂ ਫਿਲ ਕਰਤੀ। ਫਿਰ ਮਦਰ ਲੈਂਗੁਏਜ ਤੁਸੀਂ ਪੰਜਾਬੀ, ਇੰਗਲਿਸ਼ ਜਿਹੜੀ ਤੁਸੀਂ ਇੱਥੇ ਲਿਖਣੀ ਉਹ ਲਿਖ ਸਕਦੇ ਹੋ। ਫਿਰ ਲੋਕਲ ਲੈਂਗੁਏਜ ਆ, ਉਹ ਤੁਸੀਂ ਆਪਸ਼ਨ ਦੇਖ ਲਿਓ ਕਿਹੜੀ ਤੁਸੀਂ ਕਰਨੀ ਹੈ। ਉਸ ਤੋਂ ਬਾਅਦ father name in English, father name English ਚ ਭਰਨਾ ਵਾ, ਠੀਕ ਆ। ਫਿਰ ਉਹਨਾਂ ਦੀ ਲੋਕਲ ਲੈਂਗੁਏਜ ਜਿਹੜੀ ਕੀ ਆ, ਉਹ ਤੁਸੀਂ ਜੇ ਪੰਜਾਬ ਚ ਰਹਿੰਦੇ ਹੋ ਪੰਜਾਬੀ ਫਿਲ ਕਰ ਸਕਦੇ ਹੋ, ਜੇ ਇੰਗਲਿਸ਼ ਫਿਲ ਕਰਨੀ ਤਾਂ ਇੰਗਲਿਸ਼ ਫਿਲ ਕਰ ਸਕਦੇ ਹੋ। ਫਿਰ ਮੈਰਿਜ ਸਟੇਟਸ ਆ ਜਾਣਾ। ਫਿਰ ਤੁਸੀਂ ਇੰਡੀਅਨ ਹੋ, ਇੱਥੇ ਆ ਜਾਣਾ ਵਾ। ਨੈਸ਼ਨੈਲਿਟੀ ਉੱਥੇ ਤੁਸੀਂ ਜਦੋਂ ਓਕੇ ਕਰੋਗੇ, ਅਦਰ ਆ, ਇੰਡੀਅਨ ਆ, ਤੁਸੀਂ ਇੰਡੀਅਨ ਦੇ ਵਿੱਚ, ਇੰਡੀਆ ਦੇ ਵਿੱਚ ਰਹਿੰਦੇ ਤਾਂ ਇੰਡੀਅਨ ਹੀ ਭਰਨਾ ਤੇ ਇੱਥੇ ਫਿਰ ਤੁਸੀਂ ਆਪਣਾ ਮੋਬਾਈਲ ਨੰਬਰ ਤੇ ਲਾਸਟ ਤੇ ਜਿਹੜੀ ਆ ਈਮੇਲ ਆਈਡੀ, ਇਹ ਫਿਲ ਕਰਨ ਤੋਂ ਬਾਅਦ ਨੀਚੇ ਨੈਕਸਟ ਦਾ ਬਟਨ ਆ, ਫਿਰ ਆਪਾਂ ਨੈਕਸਟ ਕਰਾਂਗੇ। ਡਿਟੇਲ ਫਿਲ ਕਰਨ ਤੋਂ ਬਾਅਦ ਨੈਕਸਟ ਤੁਹਾਡਾ ਆਪਸ਼ਨ ਆਊਗੀ EPIC number. ਇਹ ਜਿਹੜਾ ਤੁਹਾਡਾ ਵੋਟਰ ਕਾਰਡ ਹੁੰਦਾ ਉਹਦੇ ਤੇ ਨੰਬਰ ਦਿੱਤਾ ਜਾਂਦਾ, ਇਹ ਆਪਸ਼ਨਲ ਆ, ਜੇ ਤੁਸੀਂ ਭਰਨੀ ਆ ਭਰ ਸਕਦੇ ਹੋ, ਨਹੀਂ ਤਾਂ ਨਹੀਂ ਭਰ ਸਕਦੇ। ਇਹ ਤੁਹਾਡਾ ਆਪਸ਼ਨ ਆ, ਜੇ ਨਹੀਂ ਭਰਨਾ ਤਾਂ ਤੁਸੀਂ ਰਹਿਣ ਵੀ ਦਿਓ। ਉਸ ਤੋਂ ਬਾਅਦ ਤੁਸੀਂ ਆਪਣਾ ਆਧਾਰ ਨੰਬਰ ਫਿਲ ਕਰਨਾ ਨੀਚੇ। ਉਸ ਤੋਂ ਬਾਅਦ ਆਧਾਰ ਨੰਬਰ ਫਿਲ ਕਰਨ ਤੋਂ ਬਾਅਦ ਨੈਕਸਟ। ਫਿਰ ਤੁਹਾਨੂੰ ਤੁਹਾਡਾ ਕਿੱਤਾ ਪੁੱਛਿਆ ਜਾਊਗਾ, ਤੁਸੀਂ ਕਿੱਤਾ ਕੀ ਕਰਦੇ ਹੋ, ਜਿਹੜਾ ਵੀ ਤੁਸੀਂ ਕੰਮ ਕਰਦੇ ਹੋ, ਲੇਬਰ ਕਰਦੇ ਹੋ ਤਾਂ ਉਹ, ਠੀਕ ਹੈ, ਸਾਰਾ ਤੁਸੀਂ ਇੱਥੇ ਫਿਲ ਕਰ ਸਕਦੇ ਹੋ ਆਪਦੇ ਹਿਸਾਬ ਨਾਲ। ਫਿਰ ਤੁਹਾਡੀ ਐਨੂਅਲੀ ਇਨਕਮ ਆ ਜਿਹੜੀ, ਉਹ ਪੁੱਛੀ ਜਾਊਗੀ ਕਿੰਨੀ ਆ, ਤੁਸੀਂ ਸਾਲਾਨਾ ਇਨਕਮ ਆ ਜਿਹੜੀ ਉਹ ਕਿੰਨੀ ਆ, ਉਹ ਇੱਥੇ ਫਿਲ ਕਰ ਦੇਣੀ ਹੈ। ਜਿਹੜੇ ਰੈੱਡ ਵਾਲੇ ਸਟਾਰ ਵਾਲੇ ਆ, ਇਹ ਤੁਸੀਂ ਭਰਨੇ ਕੰਪਲਸਰੀ ਆ ਤੁਹਾਡੇ ਲਈ। ਉਹ ਫਿਲ ਕਰਨ ਤੋਂ ਬਾਅਦ ਨੈਕਸਟ ਕਰਨਾ ਵਾ। ਫਿਰ ਤੁਹਾਡੀ ਕੈਟਾਗਰੀ ਆਊਗੀ, ਠੀਕ ਆ। ਉੱਪਰ ਜਿਹੜਾ ਬਾਕਸ ਦਿੱਤਾ ਉਹਦੇ ਤੇ ਓਕੇ ਕਰੋਗੇ ਤਾਂ ਫਿਰ ਕੈਟਾਗਰੀ ਵਾਲਾ ਜਿਹੜੇ ਆਪਸ਼ਨ ਆ ਉਹ ਖੁੱਲ ਜਾਣਗੇ। ਜਨਰਲ ਹੋ, SC ਹੋ, ਠੀਕ ਆ, ਉਹ ਦੇਖ ਕੇ ਉਸ ਹਿਸਾਬ ਨਾਲ ਤੁਸੀਂ ਇੱਥੇ ਆਪਣੀ ਜਿਹੜੀ ਆ ਕਾਸਟ ਸਿਲੈਕਟ ਕਰ ਲੈਣੀ ਹੈ। ਫਿਰ ਹੈਗਾ ਵਾ ਰਿਲੇਸ਼ਨ ਵਿਦ HOD, ਜਿਹੜਾ ਰਾਸ਼ਨ ਕਾਰਡ ਦੇ ਉੱਤੇ ਤੁਹਾਡਾ ਹੈੱਡ ਆਫ ਫੈਮਿਲੀ ਹੈ ਜਿਹਦਾ ਨਾਮ ਆ, ਉਹਦੇ ਨਾਲ ਤੁਹਾਡਾ ਰਿਲੇਸ਼ਨ ਕੀ ਹੈ, ਠੀਕ ਹੈ, ਉਹ ਤੁਸੀਂ ਇੱਥੇ ਰਿਲੇਸ਼ਨ ਦੇਖ ਲੈਣਾ ਵਾ, ਉਸ ਹਿਸਾਬ ਨਾਲ ਤੁਸੀਂ ਆਪਣਾ ਰਿਲੇਸ਼ਨ ਫਿਲ ਕਰ ਲੈਣਾ। ਉਸ ਤੋਂ ਬਾਅਦ ਕਾਸਟ ਕੈਟਾਗਰੀ ਜਿਹੜਾ ਸਰਟੀਫਿਕੇਟ ਆ, ਉਹ ਇੱਥੇ ਓਕੇ ਕਰਕੇ ਤੁਸੀਂ ਬਰਾਊਜ਼ਰ ਤੇ ਉਹਦੀ ਫੋਟੋ ਆ ਜਿਹੜੀ ਉਹ ਇੱਥੇ ਡਾਊਨਲੋਡ ਕਰਨੀ ਹੈ। ਫਿਰ ਡਾਊਨਲੋਡ ਕਰਨ ਤੋਂ ਬਾਅਦ ਆਪਾਂ ਨੈਕਸਟ ਬਟਨ ਤੇ ਚੱਲਾਂਗੇ।
ਫੋਟੋ ਜਿਹੜੀ ਹੈ ਚੂਜ਼ ਕਰਨ ਤੋਂ ਬਾਅਦ ਆਪਾਂ ਨੈਕਸਟ ਕਰਾਂਗੇ। ਉਸ ਤੋਂ ਬਾਅਦ ਤੁਹਾਡੀ ਬੈਂਕ ਡਿਟੇਲ ਆ ਜਾਣੀ ਹੈ। ਜੇ ਤੁਹਾਡੇ ਕੋਲ ਬੈਂਕ ਡਿਟੇਲ ਹੈਗੀ ਆ ਤਾਂ ਠੀਕ ਹੈ, ਜੇ ਨਹੀਂ ਤੁਹਾਡਾ ਅਕਾਊਂਟ ਨੰਬਰ ਬਣਿਆ ਤਾਂ ਤੁਸੀਂ ਇੱਥੋਂ ਜੋ ਟਿਕ ਕਰੋਗੇ ਤੇ ਬੈਂਕ ਡਿਟੇਲ ਆ ਜਿਹੜੀ ਉਹ ਖੁੱਲ ਜੂਗੀ ਤੇ ਇੱਥੇ ਬੈਂਕ ਡਿਟੇਲ ਤੁਸੀਂ ਆਪਣੀ ਫਿਲ ਕਰ ਲੈਣੀ ਆ। ਪਹਿਲਾਂ ਅਕਾਊਂਟ ਨੰਬਰ ਆ, ਫਿਰ ਬੈਂਕ ਨੇਮ ਆ ਜਾਣਾ, ਫਿਰ ਬ੍ਰਾਂਚ ਨੇਮ ਕਿਹੜੀ ਆ, ਫਿਰ IFSC code fill ਕਰਕੇ ਤੁਸੀਂ ਇੱਥੋਂ ਨੈਕਸਟ ਕਰ ਲੈਣਾ। ਜੇ ਤੁਹਾਡਾ ਬੈਂਕ ਅਕਾਊਂਟ ਨਹੀਂ ਹੈਗਾ ਤਾਂ ਇਹਨੂੰ ਜਿਹੜਾ ਕਾਲਮ ਨੂੰ ਟਿਕ ਨਹੀਂ ਕਰਨਾ, ਤੁਸੀਂ ਅੱਗੇ ਨੈਕਸਟ ਚਲੇ ਜਾਣਾ। ਉਸ ਤੋਂ ਬਾਅਦ ਮੈਂਬਰ ਆਫ ਫਿਜ਼ੀਕਲੀ ਡਿਟੇਲ, ਠੀਕ ਹੈ। ਜੇ ਕਿਸੇ ਮੈਂਬਰ ਦੇ ਕੋਈ ਡਿਸੇਬਿਲਿਟੀ ਹੈ, ਕੋਈ ਪ੍ਰੋਬਲਮ ਹੈਗੀ ਹੈ ਫਿਜ਼ੀਕਲੀ, ਉਹ ਕਰਨੀ ਹੈਗੀ ਆ ਤਾਂ ਤੁਸੀਂ ਟਿਕ ਕਰ ਲੈਣਾ ਵਾ, ਠੀਕ ਹੈ। ਕੋਈ ਐਕਸੀਡੈਂਟ ਹੋਇਆ ਜਾਂ ਕੋਈ ਡਿਸੇਬਿਲਿਟੀ ਜਾਂ ਉਹਦੀ ਕੋਈ ਲੱਤ ਖਰਾਬ ਆ ਜਾਂ ਬਾਂਹ ਖਰਾਬ ਆ, ਕੋਈ ਵੀ ਹੈਗੀ ਆ ਤਾਂ ਜੇ ਉਹ ਤਾਂ ਇਹ ਫਿਲ ਕਰਨਾ ਵਾ, ਨਹੀਂ ਹੈਗੀ ਤਾਂ ਤੁਸੀਂ ਜਿਹੜਾ ਕਾਲਮ ਆ ਉਹ ਟਿਕ ਨਹੀਂ ਕਰਨਾ, ਉਸੇ ਤਰ੍ਹਾਂ ਨੈਕਸਟ ਚਲੇ ਜਾਣਾ। ਉਸ ਤੋਂ ਬਾਅਦ ਕ੍ਰਿਟੀਕਲ ਇਲਨੈਸ ਡਿਟੇਲ ਆ ਜਿਹੜੀ, ਠੀਕ ਹੈ। ਜੇ ਕੋਈ ਤੁਸੀਂ ਬਿਮਾਰੀ ਦੇ ਸ਼ਿਕਾਰ ਹੋ, ਕੋਈ ਹੈ ਕੋਈ ਪ੍ਰੋਬਲਮ ਆ ਤਾਂ ਉਹਦੀ ਡਿਟੇਲ ਫਿਲ ਕਰਨੀ ਆ। ਉਸੇ ਤਰ੍ਹਾਂ ਜਿਹੜੀ ਉੱਪਰ ਬਾਕਸ ਦਿੱਤਾ ਹੋਇਆ ਉਹ ਟਿਕ ਕਰ ਲੈਣਾ ਵਾ। ਨਹੀਂ ਹੈਗਾ ਤਾਂ ਫਿਰ ਉਹਨੂੰ ਰਹਿਣ ਦੇਣਾ, ਟਿਕ ਨਹੀਂ ਕਰਨਾ, ਉਸ ਤਰ੍ਹਾਂ ਨੈਕਸਟ ਚਲੇ ਜਾਣਾ ਜੇ ਤੁਸੀਂ ਤੰਦਰੁਸਤ ਹੋ। ਉਸ ਤੋਂ ਬਾਅਦ ਅੱਗੇ ਅੱਗੇ ਹੈਗਾ ਐਡਰੈਸ ਪ੍ਰੂਫ। ਐਡਰੈਸ ਪ੍ਰੂਫ ਦੇ ਲਈ ਤੁਸੀਂ ਇੱਥੇ ਕੋਈ ਵੀ ਜਿਹੜਾ ਆਪਣਾ ਜਿਵੇਂ ਆਧਾਰ ਕਾਰਡ ਵੀ ਦਿੱਤਾ ਹੋਇਆ, ਪਾਸਪੋਰਟ ਆ, ਵੋਟਰ ਕਾਰਡ ਆ, ਕੋਈ ਵੀ ਐਡਰੈਸ ਲਈ ਕੋਈ ਪ੍ਰੂਫ ਆ ਉਹ ਤੁਸੀਂ ਉਹ ਦੇਣਾ ਵਾ, ਠੀਕ ਹੈ। ਜਿਵੇਂ ਆਪਾਂ ਇੱਥੇ ਆਧਾਰ ਕਾਰਡ ਚੂਜ਼ ਕਰ ਲੈਨੇ ਆ। ਡਾਕੂਮੈਂਟ ਆ, ਉੱਥੇ ਕਿੰਨੇ ਡਾਕੂਮੈਂਟ ਤੁਸੀਂ ਦਿੱਤੇ ਆ, ਆਪਾਂ ਇੱਕ ਹੀ ਦੇ ਰਹੇ ਆ, ਇੱਕ ਓਕੇ ਕਰ ਲੈਣਾ ਵਾ, ਠੀਕ ਆ। ਉਸੇ ਤਰ੍ਹਾਂ ਉਹਦੀ ਇਸ਼ੂ ਡੇਟ ਆ ਜਿਹੜੀ ਉਹ ਫਿਲ ਕਰ ਲੈਣੀ ਆ ਇੱਥੇ, ਜਿੰਨੀ ਵੀ ਤੁਸੀਂ ਜਦੋਂ ਤੁਹਾਡਾ ਆਧਾਰ ਕਾਰਡ ਉੱਤੇ ਦਿੱਤੀ ਹੁੰਦੀ ਹੈ। ਇਹ ਨਹੀਂ ਹੈਗੀ ਤਾਂ ਮੈਂ ਜੇ ਡਾਊਨਲੋਡ ਕਰੋਗੇ ਤਾਂ ਉਹਦੇ ਉੱਤੇ ਤੁਹਾਨੂੰ ਆ ਜੂਗੀ ਨਵਾਂ, ਜਦੋਂ ਡਾਊਨਲੋਡ ਕਰੋਗੇ ਇਸ਼ੂ ਡੇਟ ਆ ਜਾਂਦੀ ਹੈ ਵੀ ਕਦੋਂ ਹੋਇਆ ਸੀਗਾ, ਤੇ ਉਹਦੇ ਤੇ ਆਪਣੀ ਵੀਡੀਓ ਬਣਾਈ ਹੋਈ ਹੈ, ਤੁਸੀਂ ਆਧਾਰ ਕਾਰਡ ਡਾਊਨਲੋਡ ਕਰਕੇ ਉਦੋਂ ਤਰੀਕ ਚੈੱਕ ਕਰ ਸਕਦੇ ਹੋ। ਉਸ ਤੋਂ ਬਾਅਦ ਅਪਲੋਡ ਸਪੋਰਟਿੰਗ ਡਾਕੂਮੈਂਟ, ਜਿਵੇਂ ਆਪਾਂ ਆਧਾਰ ਕਾਰਡ ਚੂਜ਼ ਕੀਤਾ ਸੀਗਾ, ਇੱਥੇ ਆਧਾਰ ਕਾਰਡ ਹੀ ਫਿਲ ਕਰਨਾ ਵਾ। ਨੈਕਸਟ ਹੈਗਾ ਅਦਰ ਮੈਂਡੇਟਰੀ ਜਿਹੜੇ ਡਾਕੂਮੈਂਟ ਆ, ਉਹ ਤੇ ਤੁਸੀਂ ਉਹਦੇ ਤੇ ਵੀ passport, voter card, driving licence, ਕਿਹੜਾ ਵੀ ਜਿਹੜਾ ਤੁਹਾਡੇ ਕੋਲ ਕੋਈ ਡਾਕੂਮੈਂਟ ਹੈਗਾ ਵਾ ਉਹ ਓਕੇ ਕਰ ਲੈਣਾ ਵਾ। ਇੱਥੇ ਵੋਟਰ ਆਈਡੀ ਕਾਰਡ ਆ ਉਹ ਕਰ ਲੈਣਾ, ਜਾਂ ਤੁਹਾਡੇ ਕੋਲ ਡੇਟ ਆਫ ਬਰਥ ਦਾ ਕੋਈ ਵੀ ਜੀ ਹੈਗਾ ਵਾ ਉਹ ਤੁਸੀਂ ਕਰ ਸਕਦੇ ਹੋ ਇੱਥੇ ਚੂਜ਼। ਕਿੰਨੇ ਆ ਆਪਣੇ ਕੋਲ ਡਾਕੂਮੈਂਟ ਇਹ ਆਪਾਂ ਕਿਹੜੇ ਡਾਕੂਮੈਂਟ ਨੰਬਰ ਕਿੰਨੇ, ਇੱਕ ਆ ਤਾਂ ਇੱਕ ਹੀ ਫਿਲ ਕਰਾਂਗੇ। ਉਸ ਤੋਂ ਬਾਅਦ ਇਹਦੀ ਇਸ਼ੂ ਡੇਟ, ਫਿਰ ਆਪਾਂ ਡਾਕੂਮੈਂਟ ਜਿਹੜਾ ਸਿਲੈਕਟ ਕਰ ਲੈਣਾ, ਜਿਹੜਾ ਫਿਲ ਕਰਨ ਤੋਂ ਬਾਅਦ ਫਿਰ ਨੈਕਸਟ ਚੱਲਾਂਗੇ। ਅੱਗੇ ਹੈਗਾ ਵਾ ਤੁਹਾਡਾ ਡਿਊਟੀ ਸਾਈਨ ਸੈਲਫ ਅੰਡਰਟੇਕਿੰਗ ਜਿਹੜਾ ਸਰਟੀਫਿਕੇਟ ਆ, ਉਹ ਵੀ ਆਪਾਂ ਸਾਰੇ ਤੁਹਾਡੇ ਦੁਬਾਰਾ ਫੇਰ ਖੁੱਲ ਜਾਣਗੇ। ਫਿਰ ਇਹਦੇ ਤੇ ਜਿਹੜਾ ਤੁਸੀਂ ਕਰਨਾ ਵਾ।
ਜਿਵੇਂ ਆਪਾਂ ਇੱਥੇ ਡਰਾਈਵਿੰਗ ਲਾਇਸੈਂਸ ਹੈਗਾ ਜਾਂ ਪਾਸਪੋਰਟ ਆ, ਵੋਟਰ ਆਈਡੀ ਕਾਰਡ ਆ, ਹੋਰ ਵੀ ਨੀਚੇ ਜਾਓਗੇ ਬਹੁਤ ਸਾਰੇ ਇੱਥੇ ਜਿਹੜੇ ਡਾਕੂਮੈਂਟ ਹੈਗੇ, ਜਿਹੜੇ ਤੁਹਾਡੇ ਕੋਲ ਅਵੇਲੇਬਲ ਹੋਇਆ, ਉਹ ਤੁਸੀਂ ਇੱਥੇ ਕਰ ਸਕਦੇ ਹੋ। ਜਿਵੇਂ ਆਪਾਂ ਪਾਸਪੋਰਟ ਆ, ਉਹ ਫਿਲ ਕਰ ਲੈਂਦੇ ਆ। ਡਾਕੂਮੈਂਟ ਨੰਬਰ 1 ਹੋ ਗਿਆ, ਉਸ ਤੋਂ ਬਾਅਦ ਨੈਕਸਟ, ਫਿਰ ਇਸ਼ੂ ਡੇਟ ਉਹਦੀ, ਠੀਕ ਹੈ। ਫਿਰ ਡਾਕੂਮੈਂਟ ਜਿਹੜਾ ਉਹ ਆਪਾਂ ਇੱਥੇ ਉਹਦੀ ਫੋਟੋ ਜਿਹੜੀ ਅਪਲੋਡ ਕਰਨੀ। ਫੋਟੋ ਅਪਲੋਡ ਕਰਨ ਤੋਂ ਬਾਅਦ ਆਪਣੇ 8 ਸਟੈਪ ਹੋ ਚੁੱਕੇ ਆ। ਉਸ ਤੋਂ ਬਾਅਦ ਆਪਾਂ ਨੈਕਸਟ ਕਰਾਂਗੇ। ਉਸ ਤੋਂ ਬਾਅਦ ਅੰਡਰਟੇਕਿੰਗ ਜਿਹੜਾ ਆ ਜਾਣਾ ਵਾ ਆਪਣਾ, ਚੈੱਕ ਕਰ ਦੇਣਾ ਇਹਨੂੰ। ਉਸ ਤੋਂ ਬਾਅਦ ਨੀਚੇ ਸਬਮਿਟ ਦਾ ਬਟਨ ਆ ਜਾਣਾ। ਸਬਮਿਟ ਕਰਕੇ ਤੁਹਾਡੀ ਜਿਹੜੀ ਡਿਟੇਲ ਆ, ਉਹ ਸਾਰੀ ਸਬਮਿਟ ਹੋ ਜਾਊਗੀ। ਤੇ ਇਸ ਤਰ੍ਹਾਂ ਜਿਹੜਾ ਤੁਸੀਂ ਜਿਹੜੀ ਹੈ ਕਿਸੇ ਵੀ ਫੈਮਿਲੀ ਮੈਂਬਰ ਦੀ ਹੈ ਪੂਰੀ ਡਿਟੇਲ ਫਿਲ ਕਰਨ ਤੋਂ ਬਾਅਦ, ਸਬਮਿਟ ਕਰਨ ਤੋਂ ਬਾਅਦ ਉਹਦਾ ਕੁਝ ਕੁ ਦਿਨਾਂ ਦੇ ਵਿੱਚ ਜਿਹੜਾ ਨਾਂ ਤੁਹਾਡੇ ਰਾਸ਼ਨ ਕਾਰਡ ਦੇ ਵਿੱਚ ਐਡ ਹੋ ਜਾਊਗਾ। ਇਸ ਤਰ੍ਹਾਂ ਜਿਹੜਾ ਤੁਹਾਡਾ ਰਾਸ਼ਨ ਕਾਰਡ ਦਾ ਜਿਹੜਾ ਨਾਂ ਐਂਟਰ ਹੋ ਜਾਊਗਾ ਤੇ ਤੁਸੀਂ ਇਸ ਨੂੰ ਫਿਰ ਉਸ ਤੋਂ ਬਾਅਦ ਇਸੇ ਤਰ੍ਹਾਂ ਜਿਵੇਂ ਆਪਾਂ ਪਹਿਲਾਂ ਚੈੱਕ ਕੀਤਾ ਵਾ, ਉਸੇ ਤਰ੍ਹਾਂ ਚੈੱਕ ਕਰ ਸਕਦੇ ਹੋ। ਤੇ ਜੇ ਹੁਣ ਜਿਵੇਂ ਪਹਿਲਾਂ ਆਪਾਂ ਦੇਖੀ ਤਿੰਨ ਫੈਮਿਲੀ ਮੈਂਬਰ ਸੀਗੇ ਸ਼ੋ ਹੋ ਰਹੇ, ਤੁਹਾਡਾ ਨਾਂ ਐਡ ਹੋਣ ਤੋਂ ਬਾਅਦ ਫਿਰ ਚਾਰ ਜਿਹੜੇ ਫੈਮਿਲੀ ਮੈਂਬਰ ਆ, ਉਹ ਸ਼ੋ ਹੋਣ ਲੱਗ ਜਾਣਗੇ। ਤੇ ਜੇ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।